ਕ੍ਰਿਸਮਸ ਦਿਹਾੜੇ ਤੇ ਪ੍ਰੋਫਟ ਜੀ ਵੱਲੋਂ ਜਿਹੜਾ ਵੱਡਾ ਦਿਨ ਮਨਾਇਆ ਗਿਆ, ਫਿਲਮੀ ਜਿਹੜੇ ਐਕਟਰ ਆ, ਸਿਤਾਰੇ ਆ ਬਾਲੀਵੁੱਡ ਦੇ, ਤਾਜਪੁਰ ਚਰਚ ਪਹੁੰਚੇ। ਤਿੰਨ ਸਟੇਜਾਂ ਲਗਾਈਆਂ ਗਈਆਂ। ਇੱਕ ਜਿੱਥੋਂ ਪਾਸਟਰ ਜੀ ਪ੍ਰਚਾਰ ਕਰਦੇ ਆ, ਉਹ ਵੱਖਰੀ ਸਟੇਜ ਸੀ। ਉਹ ਕਲਾਕਾਰਾਂ ਦਾ ਇੱਕ ਅਲੱਗ ਮੰਚ ਸੀ, ਸਾਡੀ ਵਰਸ਼ਿਪ ਦਾ ਅਲੱਗ ਮੰਚ ਸੀ ਔਰ ਪ੍ਰੋਫਟ ਜੀ ਜਿੱਥੋਂ ਪ੍ਰਚਾਰ ਕਰਦੇ ਆ, ਪ੍ਰੇਅਰ ਕਰਦੇ, ਉਹ ਅਲੱਗ ਸੀ।
ਬਸ ਅਸੀਂ ਉਹ ਗੱਲਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਘਰ ਵਿੱਚ ਕੋਈ ਗੱਲ ਹੋ ਜਾਏ ਤੇ ਉਹਦਾ ਇਹ ਨਹੀਂ ਆ ਕਿ ਅਸੀਂ ਬਾਹਰ ਜਾ ਕੇ ਉਹਦੀ ਭੰਡਣੀ ਕਰੀਏ ਜਾਂ ਕਿਸੇ ਤਰੀਕੇ ਦੇ ਨਾਲ ਉਹਨੂੰ ਗੱਲ, ਉਹ ਘਰ ਦੀ ਗੱਲ ਘਰ ਵਿੱਚ ਹੀ ਨਿਬੇੜਨੀ ਚਾਹੀਦੀ ਹੈ।
ਫਿਲਮੀ ਜਗਤ ਦੇ ਲੋਕ ਆ, ਉਹਨਾਂ ਨੇ ਵਧਾਈ ਵੀ ਦਿੱਤੀ, ਵਿਸ਼ ਵੀ ਕੀਤਾ ਔਰ ਆਪਣੇ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਸਟਾਈਲ, ਉਹਦੇ ਵਿੱਚ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਔਰ ਖੁਸ਼ੀ ਵੀ ਮਨਾਈ ਸਾਡੇ ਨਾਲ।
ਔਰ ਪ੍ਰੋਫਿਟ ਬਜਿੰਦਰ ਜੀ ਵੀ ਇੱਕ ਐਸੀ ਮਿਨਿਸਟਰੀ ਆ ਕਿ ਜੋ ਵਰਲਡ ਵਾਈਡ ਮਿਨਿਸਟਰੀ ਆ ਉਹਨਾਂ ਦੀ, ਔਰ ਅਪੋਸਟਲ ਜੀ ਦੀ ਵੀ, ਦੋਨੋਂ ਹੀ ਮਿਨਿਸਟਰੀਆਂ ਟੋਪਿਸਟ ਨੇ। ਔਰ ਮੇਰਾ ਮੰਨਣਾ ਆ ਕਿ ਸਾਨੂੰ ਟਿੱਪਾ ਟਿੱਪਣੀ ਕਿਸੇ ਵੀ ਧਾਰਮਿਕ ਆਗੂ ਦੇ ਉੱਤੇ ਨਹੀਂ ਕਰਨੀ ਚਾਹੀਦੀ।
ਫਿਲਮੀ ਜਗਤ ਦੇ ਲੋਕ ਆ, ਉਹਨਾਂ ਨੇ ਵਧਾਈ ਵੀ ਦਿੱਤੀ, ਵਿਸ਼ ਵੀ ਕੀਤਾ ਔਰ ਆਪਣੇ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਸਟਾਈਲ, ਉਹਦੇ ਵਿੱਚ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਔਰ ਖੁਸ਼ੀ ਵੀ ਮਨਾਈ ਸਾਡੇ ਨਾਲ। ਜਲੰਧਰ ਦੇ ਵਿੱਚ ਚਰਚ ਵਾ, ਖਾਂਬੜਾ ਚਰਚ, ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਜਿਹੜੇ ਚਲਾਉਂਦੇ, ਉਹਨਾਂ ਨੂੰ ਆਪਣੇ ਲਾਈਵ ਪ੍ਰਚਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਔਰ ਇਹ ਗਲਤ ਗੱਲਾਂ ਕਰ ਰਹੇ ਆ।
ਗੌਰਵ ਜੀ ਕਹਿ ਰਹੇ ਸੀ ਕਿ ਪੁਲਪਟ ਦੇ ਉੱਤੇ ਉਹਨਾਂ ਨੇ ਇਹ ਗੱਲ ਬੋਲੀ। ਮੈਂ ਦੱਸਣਾ ਚਾਹੁੰਦਾ ਕਿ ਪੁਲਪਟ ਦੇ ਉੱਤੇ ਜਿਹੜੀ ਧਾਰਮਿਕ ਜਗਵੇਦੀ ਸੀ, ਉਹਦੇ ਤੇ ਕੋਈ ਵੀ ਇਦਾਂ ਦੀ ਗੱਲ ਉਹਨਾਂ ਨੇ ਨਹੀਂ ਬੋਲੀ। ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਗੱਲ ਬੋਲੀ, ਉਹਦੀ ਸਟੇਜ ਅਲੱਗ ਤੋਂ ਉਹਨਾਂ ਦੀ ਵੱਖਰੀ ਕੀਤੀ ਗਈ ਸੀ, ਕਿਉਂਕਿ ਜਿਹੜਾ ਇੱਕ ਧਾਰਮਿਕ ਆਗੂ ਆ, ਉਹਨਾਂ ਨੂੰ ਪਤਾ ਹੁੰਦਾ ਆ ਕਿ ਪਵਿੱਤਰ ਜਗਵੇਦੀ ਦੀ ਕੀ ਮਹੱਤਤਾ ਆ। ਔਰ ਸਿਖਾਉਣ ਦੀ ਸਾਨੂੰ ਉਹਨਾਂ ਨੂੰ ਵੱਡੀ ਗੱਲ ਨਹੀਂ, ਕਿਉਂਕਿ ਉਹ ਆਲਰੇਡੀ ਉਹ ਬੜੇ ਸਿੱਖੇ ਹੋਏ ਨੇ, ਤਾਂ ਹੀ ਪਰਮੇਸ਼ਰ ਨੇ ਕੌਮਾਂ ਦੇ ਲਈ ਉਹਨਾਂ ਨੂੰ ਚੁਣਿਆ ਆ।
ਦੱਸਦੀ ਆ ਕਿ ਪਿਆਰ ਸਭ ਤੋਂ ਉੱਤਮ ਆ ਤੇ ਪਿਆਰ ਸਾਰੀਆਂ ਗੱਲਾਂ ਨੂੰ ਢੱਕ ਲੈਂਦਾ ਵਾ। ਤੇ ਅਗਰ ਜੇ ਐਸੀ ਕੋਈ ਗੱਲ ਸੀ, ਤੁਸੀਂ ਸਾਡੇ ਨਾਲ ਗੱਲ ਕਰਦੇ, ਮਿਨਿਸਟਰੀ ਦੇ ਪ੍ਰਧਾਨ ਨਾਲ ਗੱਲ ਕਰਦੇ।
ਸੋ ਅਗਰ ਕਿਸੇ ਪਾਪੀ ਮਨੁੱਖ ਨੂੰ ਬਚਾਉਣਾ ਆ ਤੇ ਪੌਲਸ ਦੱਸਦਾ ਕਿ ਮੈਂ ਜਿਹਦੇ ਵਿੱਚ ਵੀ ਗਿਆ, ਮੈਂ ਉਦਾਂ ਦਾ ਬਣ ਕੇ ਉਹਦੇ ਨਾਲ ਢਲਿਆ, ਪਰ ਉਦਾਂ ਦੇ ਕੰਮ ਨਹੀਂ ਕੀਤੇ। ਪੌਲਸ ਨੇ ਕਿਹਾ ਸੀ ਉਹਨਾਂ ਦੇ ਉਦਾਂ ਦੇ। ਹੁਣ ਪ੍ਰੋਫਟ ਜੀ ਉਹਨਾਂ ਦੇ ਨਾਲ ਮਿਲੇ, ਪ੍ਰੋਫਟ ਜੀ ਉਹਨਾਂ ਦੇ ਨਾਲ ਮਿਲੇ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਪਰ ਪ੍ਰੋਫਟ ਜੀ ਨੇ ਉਹਨਾਂ ਵਰਗੇ ਕੰਮ ਨਹੀਂ ਕੀਤੇ, ਸਗੋਂ ਉਹਨਾਂ ਦੇ ਉੱਤੇ ਆਪਣੀ ਇੱਕ ਛਾਪ ਛੱਡੀ, ਉਹਨਾਂ ਨੂੰ ਇੱਕ ਮੌਕਾ ਦਿੱਤਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਮੌਕਾ ਦੇਣ ਦੇ ਲਈ ਇਸ ਧਰਤੀ ਦੇ ਉੱਤੇ ਆਇਆ ਸੀ।
ਪ੍ਰੋਫਟ ਮੀਨ ਨਬੀ ਹੁੰਦਾ, ਇੱਕ ਨਬੀ ਦਾ ਰੁਤਬਾ ਵਾ। ਜਿਵੇਂ ਪਾਸਟਰ ਅੰਕੁਰ ਨਰੂਲਾ ਜੀ ਉਹ ਅਪੋਸਟਲ ਆ, ਉਹ ਪ੍ਰੇਰਿਤ ਰਸੂਲ ਆ, ਤੇ ਉਹ ਸਿੱਧਾ ਹੀ ਕਹਿੰਦਾ ਬਜਿੰਦਰ ਸਿੰਘ, ਬਜਿੰਦਰ ਸਿੰਘ, ਬੜੇ ਬਦਤਮੀਜ਼ੀ ਦੇ ਲਫ਼ਜ਼ ਬੋਲੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਪਾਸਟਰ ਅੰਕੁਰ ਨਰੂਲਾ ਨੂੰ ਤੁਹਾਡੇ ਮਾਧਿਅਮ ਤੋਂ ਕਿ ਇਹੋ ਜਿਹੇ ਆਪਾਂ ਪ੍ਰਧਾਨ ਲਾਏ ਆ ਜਿਹੜੇ ਕੱਲ੍ਹ ਦੇ ਬੱਚੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਆ, ਇਹ ਮਸੀਹਤ ਨੂੰ ਸਿਖਾਣਗੇ।
ਅੰਮ੍ਰਿਤਸਰ ਅੱਜ ਸਥਾਨਕ ਗਿਲਵਾਲੀ ਗੇਟ ਵਿਖੇ ਆਲ ਇੰਡੀਆ ਕ੍ਰਿਸਚੀਅਨ ਸਮਾਜ ਮੋਰਚਾ ਦੇ ਚੇਅਰਮੈਨ ਅਤੇ ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਜਸਪਾਲ ਮਸੀਹ ਅਤੇ ਸਮੂਹ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਦੀ ਹਾਜ਼ਰੀ ਵਿੱਚ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਜਸਪਾਲ ਮਸੀਹ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਬੀਤੇ ਦਿਨੀ ਪੱਚੀ ਦਸੰਬਰ ਨੂੰ ਕ੍ਰਿਸਮਸ ਡੇ ਵਾਲੇ ਦਿਨ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਤਾਜਪੁਰ ਚਰਚ ਜਲੰਧਰ ਅਤੇ ਚੰਡੀਗੜ੍ਹ ਵਿਖੇ ਬੜੀ ਹੀ ਧੂਮਧਾਮ ਨਾਲ ਕ੍ਰਿਸਮਸ ਮਨਾਇਆ ਗਿਆ ਸੀ। ਕ੍ਰਿਸਮਸ ਦੌਰਾਨ ਕਈ ਫਿਲਮੀ ਹਸਤੀਆਂ ਵੀ ਪੰਜਾਬ 'ਚ ਮਸੀਹ ਭਾਈਚਾਰੇ ਦੀਆਂ ਸੰਗਤਾਂ ਨੂੰ ਵਧਾਈ ਦੇਣ ਲਈ ਚਰਚ ਵਿੱਚ ਪਹੁੰਚੀਆਂ ਸਨ ਅਤੇ ਕ੍ਰਿਸਮਸ ਦੀ ਖੁਸ਼ੀ ਨੂੰ ਸੈਲੀਬ੍ਰੇਟ ਕਰਦਿਆਂ ਹੋਇਆਂ ਫਿਲਮੀ ਸਿਤਾਰਿਆਂ ਵੱਲੋਂ ਕੁਝ ਕਾਮੇਡੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਪ੍ਰੋਫਿਟ ਅੰਕੁਰ ਨਰੂਲਾ ਜੀ ਵੱਲੋਂ ਆਪਣੇ ਲਾਈਵ ਪ੍ਰੋਗਰਾਮ ਦੌਰਾਨ ਟਿੱਪਣੀ ਕਰਦਿਆਂ ਕੜਾ ਵਿਰੋਧ ਕੀਤਾ ਗਿਆ ਸੀ ਅਤੇ ਬਕਵਾਸ, ਬੇਅਕਲ ਲੋਕ ਕਹਿ ਕੇ ਸ਼ਰਮ ਆਉਣੀ ਚਾਹੀਦੀ ਹੈ ਗੱਲਾਂ ਕਹੀਆਂ ਸਨ ਅਤੇ ਪ੍ਰੋਫਿਟ ਬਜਿੰਦਰ ਸਿੰਘ ਜੀ ਨੂੰ ਨੀਵਾਂ ਦਿਖਾਇਆ ਗਿਆ ਸੀ, ਜਿਸ ਦਾ ਵਿਰੋਧ ਸਮੂਹ ਪਾਸਟਰ ਸਾਹਿਬਾਨਾਂ ਵੱਲੋਂ ਕੀਤਾ ਗਿਆ। ਅਤੇ ਬੀਤੇ ਦਿਨੀ ਖਾਂਬੜਾ ਚਰਚ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਪ੍ਰੋਫਿਟ ਬਜਿੰਦਰ ਸਿੰਘ ਬਾਰੇ ਬਹੁਤ ਮਾੜੀ ਤੇ ਘਟੀਆ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਜਸਪਾਲ ਮਸੀਹ ਨੇ ਅੱਜ ਉਹਨਾਂ ਨੂੰ ਕਿਹਾ ਕਿ ਉਹ ਸਾਡੇ ਆਪਣੇ ਹੀ ਭਰਾ ਹਨ ਅਤੇ ਉਹ ਉਹਨਾਂ ਨੂੰ ਚੇਤਾਵਨੀ ਹੈ ਕਿ ਉਹ ਅੱਗੇ ਤੋਂ ਇਹੋ ਜਿਹਾ ਕੋਈ ਵੀ ਕਦਮ ਨਾ ਚੁੱਕਣ ਤੇ ਮਾੜੀ ਸ਼ਬਦਾਵਲੀ ਨਾ ਬੋਲਣ, ਕਿਉਂਕਿ ਪ੍ਰੋਫਿਟ ਬਜਿੰਦਰ ਜੀ ਵੀ ਖੁਦਾ ਦੇ ਸੇਵਕ ਹਨ ਅਤੇ ਅੰਕੁਰ ਨਰੂਲਾ ਜੀ ਵੀ ਖੁਦਾ ਦੇ ਸੇਵਕ ਹਨ, ਇਸ ਲਈ ਲਾਈਵ ਹੋ ਕੇ ਗਲਤ ਨਹੀਂ ਬੋਲਣਾ ਚਾਹੀਦਾ ਸੀ ਅਤੇ ਗੌਰਵ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ ਸੀ। ਜਸਪਾਲ ਮਸੀਹ ਨੇ ਕਿਹਾ ਕਿ ਅੰਕੁਰ ਨਰੂਲਾ ਮਿਨਿਸਟਰੀ ਦੇ ਲੋਕ ਆਪਣੀ ਸ਼ਬਦਾਵਲੀ ਠੀਕ ਕਰਨ ਅਤੇ ਉੱਥੇ ਹੀ ਆਏ ਹੋਏ ਪਾਸਟਰ ਸਾਹਿਬਾਨਾਂ ਨੇ ਵੀ ਮਾੜੀ ਸ਼ਬਦਾਵਲੀ ਬੋਲਣ ਉੱਤੇ ਕੜਾ ਵਿਰੋਧ ਜਤਾਇਆ। ਇਸ ਮੌਕੇ ਤੇ chairman Jaspal Masih, director pastor Navjot Gill, bishop Ashok Ravi, senior pastor K Matthew, pastor Gurnam Gill, pastor Desraj, pastor Harvinder Patti, pastor Mukhtiar, pastor Sukhdev Gill, pastor Sajan, pastor Maqbool Masih, pastor Vicky Roshan, pastor Rajesh Gill, pastor Garib Das, pastor Vijay Gill, pastor Peter, pastor Anthony, pastor Hamid Rafi, youth ਆਗੂ ਵਿਕਾਸ ਮਸੀਹ, ਰਾਹੁਲ ਜੋਨ ਅਤੇ ਹੋਰ ਵੀ ਮੌਕੇ ਤੇ ਮੌਜੂਦ ਸਨ। ਅੰਮ੍ਰਿਤ।
ਹਾਂਜੀ, ਮੈਂ ਜਸਪਾਲ ਮਸੀਹ, ਮੁੱਖ ਸੇਵਾਦਾਰ, ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ, ਔਰ ਆਏ ਹੋਏ ਸਾਰੇ ਹੀ ਪੱਤਰਕਾਰ ਭਰਾਵਾਂ ਨੂੰ ਤੇ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ ਔਰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਵਾਂ ਮੈਂ ਆਪ ਜੀ ਵੱਲੋਂ ਔਰ ਆਪਣੀ ਸੰਸਥਾ ਵੱਲੋਂ ਔਰ ਆਏ ਹੋਏ ਸਾਰੇ ਪਾਸਟਰ ਸਾਹਿਬਾਨਾਂ ਵੱਲੋਂ, ਬਿਸ਼ਪ ਸਾਹਿਬਾਨਾਂ ਵੱਲੋਂ, ਜੋ ਅੱਜ ਸਮੂਹ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ 'ਚੋਂ ਇਕੱਠੇ ਹੋਏ ਜਿਹੜੇ ਬਿਸ਼ਪ ਸਾਹਿਬਾਨ ਆਏ ਆ, ਆਪ ਸਭ ਨੂੰ ਵੱਡੇ ਦਿਨ ਦੀ, ਨਵੇਂ ਸਾਲ ਦੀ ਵਧਾਈ। ਤੇ ਨਾਲ ਹੀ ਨਾਲ ਮੈਂ ਦੱਸਣਾ ਚਾਹੁੰਦਾ ਵਾਂ, ਅੱਜ ਸਾਨੂੰ ਜਿਹੜੀ ਆ ਇਹ ਪੀਸੀ ਕਿਉਂ ਕਰਨੀ ਪੈ ਰਹੀ ਆ। ਇਸ ਕਰਕੇ ਜੋ ਬੀਤੇ ਦਿਨੀ ਕ੍ਰਿਸਮਸ ਦਿਹਾੜਾ ਗਿਆ ਵਾ, ਬੀਤਿਆ ਜਿਹੜਾ, ਆਪ ਸਭ ਨੇ ਦੇਖਿਆ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਔਰ ਪੂਰੇ ਭਾਰਤ ਦੇਸ਼ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਮਨਾਇਆ ਗਿਆ ਔਰ ਵੱਖ-ਵੱਖ ਚਰਚਾਂ ਵੱਲੋਂ, ਮਿਨਿਸਟਰੀਆਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਗਿਆ। ਔਰ ਉਸੇ ਤਰ੍ਹਾਂ ਹੀ ਜਿਹੜਾ ਸਾਡੀ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਆ, ਜਿਨ੍ਹਾਂ ਵੱਲੋਂ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਦਾ ਮੈਂ ਪ੍ਰਧਾਨ ਵਾਂ, ਉਹਨਾਂ ਵੱਲੋਂ ਵੀ ਜਿਹੜਾ ਵਾ ਪੰਦਰਾਂ ਤਰੀਕ ਨੂੰ ਜਿਹੜੀ ਆ ਜਲੰਧਰ ਦੇ ਵਿੱਚ ਬਹੁਤ ਵੱਡੀ ਜਿਹੜੀ ਸ਼ੋਭਾ ਯਾਤਰਾ ਉੱਥੇ ਕੀਤੀ ਗਈ, ਜਿਹਦੇ ਵਿੱਚ ਲੱਖਾਂ ਲੋਕ ਸ਼ਾਮਲ ਹੋਏ। ਔਰ ਉਹਦੇ ਤਹਿਤ ਚੰਡੀਗੜ੍ਹ ਵੀ ਚਰਚ ਵਾ ਸਾਡੀ ਇੱਕ, ਪੂਰੇ all over India world world ਦੇ ਵਿੱਚ ਬ੍ਰਾਂਚਾਂ ਵਾ। ਚੰਡੀਗੜ੍ਹ ਚਰਚ ਜਿਹੜਾ ਮੇਨ ਆ ਸਾਡਾ, ਉੱਥੇ ਵੀ ਜਿਹੜਾ ਵਾ ਵੀਹ ਦਸੰਬਰ ਨੂੰ ਜਿਹੜੀ ਆ ਉੱਥੇ ਇੱਕ ਵੱਡੀ ਜਿਹੜੀ ਕ੍ਰਿਸਮਸ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇਣ ਵਾਸਤੇ ਚੰਡੀਗੜ੍ਹ ਵਿਖੇ ਵੀ ਕੀਤੀ ਗਈ, ਜਿਸ ਦੇ ਵਿੱਚ ਫਿਲਮੀ ਅਦਾਕਾਰ ਸਾਡੇ ਸੁਨੀਲ ਸੇਠੀ ਜੀ ਔਰ ਸਾਡੀ ਭੈਣ ਰਾਖੀ ਸਾਵੰਤ ਜੀ ਜਿਹੜੀ ਸ਼ਾਮਲ ਹੋ ਕੇ ਉਹਨਾਂ ਨੇ ਵਧਾਈ ਦਿੱਤੀ। ਉਹ ਗੱਲ ਰਹਿ ਗਈ ਆ ਸਾਡੀ ਸ਼ੋਭਾ ਯਾਤਰਾ ਦੀ। ਫਿਰ ਆ ਗਿਆ ਕ੍ਰਿਸਮਸ ਦਿਹਾੜਾ। ਕ੍ਰਿਸਮਸ ਦਿਹਾੜੇ ਤੇ ਪ੍ਰੋਫਟ ਜੀ ਵੱਲੋਂ ਜਿਹੜਾ ਵੱਡਾ ਦਿਨ ਮਨਾਇਆ ਗਿਆ, ਉਹ ਰਾਖੀ ਸਾਵੰਤ ਸਾਡੀ ਭੈਣ ਜਿਹੜੀ ਦੇਖ ਕੇ ਜੋ ਮਾਹੌਲ ਸਾਰਾ ਹੋਇਆ ਸ਼ੋਭਾ ਯਾਤਰਾ ਦਾ, ਉਹਦੇ ਤਹਿਤ ਜਿਹੜੇ ਫਿਲਮੀ ਜਿਹੜੇ ਐਕਟਰ ਆ, ਸਿਤਾਰੇ ਆ ਬਾਲੀਵੁੱਡ ਦੇ, ਉਹਨਾਂ ਨੂੰ ਲੈ ਕੇ ਤਾਜਪੁਰ ਚਰਚ ਪਹੁੰਚੇ, ਜਿਹਦੇ ਵਿੱਚ ਸਾਡੇ ਪ੍ਰੇਮ ਚੋਪੜਾ ਜੀ ਔਰ ਗੁਲਸ਼ਨ ਗਰੋਵਰ ਜੀ, ਮਹਿਮਾ ਚੌਧਰੀ ਜੀ, ਉਪਾਸਨਾ ਸਿੰਘ ਜੀ ਔਰ ਰਾਜਪਾਲ ਯਾਦਵ ਜੀ, ਕ੍ਰਿਸ਼ਨਾ ਅਭਿਸ਼ੇਕ ਜੀ, ਕੁੱਕੂ ਜੀ, ਹੋਰ ਬਹੁਤ ਸਾਰੇ ਜਿਹੜੇ ਆ ਸੈਲੀਬ੍ਰਿਟੀ ਜਿਹੜੀ ਉੱਥੇ ਪਹੁੰਚੇ, ਜਿਨ੍ਹਾਂ ਨੇ ਉੱਥੇ ਆ ਕੇ ਵਧਾਈ ਦਿੱਤੀ, ਗੁਣਗਾਨ ਕੀਤਾ ਯਿਸੂ ਮਸੀਹ ਦਾ। ਔਰ ਗੁਣਗਾਨ ਦੇ ਨਾਲ ਨਾਲ ਹੀ ਸਾਡੇ ਸੰਤਾਂ ਨੇ ਉੱਥੇ ਕਿਹਾ, ਉੱਥੇ ਪਵਿੱਤਰ ਸਟੇਜ ਜਿਹੜੀਆਂ ਤਿੰਨ ਸਟੇਜਾਂ ਲਗਾਈਆਂ ਗਈਆਂ। ਇੱਕ ਜਿੱਥੋਂ ਪਾਸਟਰ ਜੀ ਪ੍ਰਚਾਰ ਕਰਦੇ ਆ, ਉਹ ਵੱਖਰੀ ਸਟੇਜ ਸੀ। ਇੱਕ ਜਿਹੜੀ ਆ ਕਲਾਕਾਰਾਂ ਦੀ ਸਟੇਜ ਸੀ, ਜਿਹੜੇ ਜਿੰਨੇ ਵੀ ਸਾਡੇ ਮਹਿਮਾਨ ਉਹਦੇ ਵਿੱਚ ਜਿਹੜੇ ਸਾਡੇ ਲੋਕ ਸਭਾ ਜਲੰਧਰ ਦੇ ਮੈਂਬਰ ਆਫ ਪਾਰਲੀਮੈਂਟ ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ ਵੀ ਉੱਥੇ ਪਹੁੰਚੇ, ਉੱਥੇ ਬੈਠੇ ਹੋਰ ਵੀ ਸਨਮਾਨਿਤ ਜਿਹੜੀਆਂ ਹਸਤੀਆਂ, ਕੁਝ ਮੀਡੀਆ ਦੇ, ਪ੍ਰੈਸ ਦੇ ਵੀ ਕਈ ਜਿਹੜੇ ਸੀਨੀਅਰ ਜਿਹੜੇ ਉਹਨਾਂ ਦੇ ਉੱਥੇ ਬੈਠੇ ਹੋਏ ਸੀ ਮੰਚ ਤੇ। ਉਹ ਕਲਾਕਾਰਾਂ ਦਾ ਇੱਕ ਅਲੱਗ ਮੰਚ ਸੀ, ਸਾਡੀ ਵਰਸ਼ਿਪ ਦਾ ਅਲੱਗ ਮੰਚ ਸੀ ਔਰ ਪ੍ਰੋਫਟ ਜੀ ਜਿੱਥੋਂ ਪ੍ਰਚਾਰ ਕਰਦੇ ਆ, ਪ੍ਰੇਅਰ ਕਰਦੇ, ਉਹ ਅਲੱਗ ਸੀ। ਤਿੰਨ ਸਟੇਜਾਂ ਜਿਹੜੀਆਂ ਵਾ ਉਹ ਜਲੰਧਰ ਦੇ ਵਿੱਚ ਲਗਾਈਆਂ ਗਈਆਂ ਔਰ ਇਹਦੇ ਤਹਿਤ ਤਿੰਨ ਸਟੇਜਾਂ ਜਿਹੜੀਆਂ ਵਾ ਉਹ ਚੰਡੀਗੜ੍ਹ ਚਰਚ 'ਚ ਲਗਾਈਆਂ ਗਈਆਂ। ਔਰ ਪ੍ਰੋਫਟ ਜੀ ਨੇ ਗੱਲ ਕਰਦੇ ਜਦੋਂ ਸੈਲੀਬ੍ਰਿਟੀਆਂ ਨੇ, ਤੁਹਾਨੂੰ ਪਤਾ ਉਹਨਾਂ ਦਾ ਕੰਮ ਆ ਜਿਹੜਾ ਫਿਲਮੀ ਜਗਤ ਦੇ ਲੋਕ ਆ, ਉਹਨਾਂ ਨੇ ਵਧਾਈ ਵੀ ਦਿੱਤੀ, ਵਿਸ਼ ਵੀ ਕੀਤਾ ਔਰ ਆਪਣੇ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਸਟਾਈਲ ਉਹਦੇ ਵਿੱਚ ਕ੍ਰਿਸਮਸ ਦੀ ਵਧਾਈ ਵੀ ਦਿੱਤੀ ਔਰ ਖੁਸ਼ੀ ਵੀ ਮਨਾਈ ਸਾਡੇ ਨਾਲ। ਔਰ ਉਹਦੇ ਤਹਿਤ ਹੀ ਪ੍ਰੋਫਟ ਜੀ ਜਦੋਂ ਉਹਨਾਂ ਨੂੰ ਉਹਨਾਂ ਦੀ ਸਟੇਜ ਤੇ ਪਹੁੰਚੇ, ਉਹਨਾਂ ਨੂੰ ਵਧਾਈ ਵੀ ਦਿੱਤੀ। ਪ੍ਰੋਫਟ ਜੀ ਨੇ ਉੱਥੇ ਬੋਲਿਆ, ਪ੍ਰੋਫਟ ਬਜਿੰਦਰ ਸਿੰਘ ਜੀ ਨੇ ਕਿਹਾ ਕਿ ਮੈਂ ਜਦੋਂ ਅੱਠਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀ, ਉਸ ਟਾਈਮ ਮੈਂ ਸਾਡੀ ਉੱਥੇ ਭੈਣ ਆਈ ਦੀ ਮਹਿਮਾ ਚੌਧਰੀ ਜੀ, ਕਿ ਉਹਨਾਂ ਦਾ ਬੜਾ ਮੈਂ ਫੈਨ ਸੀ, ਦੀਵਾਨਾ ਸੀ, ਪਰ ਅਬ ਪਾਪ ਛੱਡਤਾ, ਹੁਣ ਮੈਂ ਯਸੂ 'ਚ ਆ, ਪ੍ਰਭੂ ਯਸੂ ਮਸੀਹ 'ਚ ਆ, ਨਾਮ ਸ਼ਬਦ ਲੈ ਲਿਆ ਵਾ। ਇੱਕ ਮੈਂ ਇੱਕ ਜਿਹੜਾ ਧਰਮ ਦਾ ਮੈਂ ਪ੍ਰਚਾਰਕ ਆ, ਹੁਣ ਉਹ ਕੰਮ ਨਹੀਂ ਆ। ਤੇ ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਜਿਹੜੇ ਆ ਇੱਕ ਜਲੰਧਰ ਦੇ ਵਿੱਚ ਚਰਚ ਵਾ, ਖਾਂਬੜਾ ਚਰਚ, ਜਿਹੜੇ ਪਾਸਟਰ ਅੰਕੁਰ ਨਰੂਲਾ ਜੀ ਜਿਹੜੇ ਚਲਾਉਂਦੇ ਉਹਨਾਂ ਨੂੰ, ਉਹਨਾਂ ਵੱਲੋਂ ਕ੍ਰਿਸਮਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਵੀ ਮਨਾਇਆ ਗਿਆ, ਉਹਨੂੰ ਸਾਰੀ ਗੱਲਬਾਤ ਨੂੰ ਦੇਖਦੇ ਹੋਏ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜਾ ਵਾ ਉਹਦੇ 'ਚ ਤੰਜ ਕੱਸੇ ਗਏ। ਆਪਣੇ ਲਾਈਵ ਪ੍ਰਚਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਔਰ ਇਹ ਗਲਤ ਗੱਲਾਂ ਕਰ ਰਹੇ ਆ। ਬੜਾ ਉਹਨਾਂ ਨੇ ਜਿਹੜਾ ਇਸ ਚੀਜ਼ ਦਾ ਉਹਨਾਂ ਨੇ ਵਿਰੋਧ ਕੀਤਾ, ਜਿਹੜਾ ਕਿ ਆਪਾਂ ਪਹਿਲਾਂ ਵੀ ਜਿਹੜੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਅਸੀਂ ਇਹੋ ਅਪੀਲ ਕੀਤੀ ਉਹਨਾਂ ਨੂੰ ਕਿ ਪਾਸਟਰ ਜੀ ਇਹ ਗੱਲਾਂ ਠੀਕ ਨਹੀਂ ਆ, ਅੰਦਰ ਦੀਆਂ ਗੱਲਾਂ ਵਾ, ਕਿਉਂਕਿ ਬਾਈਬਲ ਦੱਸਦੀ ਆ ਕਿ ਪਿਆਰ ਸਭ ਤੋਂ ਉੱਤਮ ਆ ਤੇ ਪਿਆਰ ਸਾਰੀਆਂ ਗੱਲਾਂ ਨੂੰ ਢੱਕ ਲੈਂਦਾ ਵਾ। ਤੇ ਅਗਰ ਜੇ ਐਸੀ ਕੋਈ ਗੱਲ ਸੀ, ਤੁਸੀਂ ਸਾਡੇ ਨਾਲ ਗੱਲ ਕਰਦੇ, ਮਿਨਿਸਟਰੀ ਦੇ ਪ੍ਰਧਾਨ ਨਾਲ ਗੱਲ ਕਰਦੇ। ਉਹਨਾਂ ਦੇ ਜਿਹੜੀ ਆ ਕਮੇਟੀ ਵੱਲੋਂ ਆ, ਜਿਹੜਾ ਪ੍ਰਧਾਨ ਸਾਡਾ ਛੋਟਾ ਬੱਚਾ ਹੀ ਆ, ਸਾਡਾ ਵੀਰ ਆ ਛੋਟਾ, ਸਾਡੇ ਹੱਥਾਂ 'ਚ ਤਿਆਰ ਹੋਇਆ, ਉਹ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਪ੍ਰਭੂ 'ਚ ਆਇਆ, ਮਿਸਟਰ ਗੌਰਵ, ਗੌਰਵ ਕਹਿੰਦੇ ਉਹਨੂੰ, ਸਾਡਾ ਬੱਚਾ ਹੀ ਇਸ। ਔਰ ਉਹਨੇ ਬਹੁਤ ਜ਼ਿਆਦਾ ਕਿਹਾ ਕਿ ਪ੍ਰੋਫਟ ਬਜਿੰਦਰ ਜੀ ਨੂੰ ਅੱਗੇ ਕੁਛ ਨਾਂ ਨਹੀਂ ਲਾ ਰਿਹਾ, ਸੰਤ ਨਹੀਂ ਕਹਿ ਰਿਹਾ। ਪ੍ਰੋਫਟ ਮੀਨ ਨਬੀ ਹੁੰਦਾ, ਇੱਕ ਨਬੀ ਦਾ ਰੁਤਬਾ ਵਾ। ਜਿਵੇਂ ਪਾਸਟਰ ਅੰਕੁਰ ਨਰੂਲਾ ਜੀ ਉਹ ਅਪੋਸਟਲ ਆ, ਉਹ ਪ੍ਰੇਰਿਤ ਆ, ਰਸੂਲ ਆ, ਤੇ ਉਹ ਸਿੱਧਾ ਹੀ ਕਹਿੰਦਾ ਬਜਿੰਦਰ ਸਿੰਘ, ਬਜਿੰਦਰ ਸਿੰਘ, ਬੜੇ ਬਦਤਮੀਜ਼ੀ ਦੇ ਲਫ਼ਜ਼ ਬੋਲੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਪਾਸਟਰ ਅੰਕੁਰ ਨਰੂਲਾ ਨੂੰ ਤੁਹਾਡੇ ਮਾਧਿਅਮ ਤੋਂ ਕਿ ਇਹੋ ਜਿਹੇ ਆਪਾਂ ਪ੍ਰਧਾਨ ਲਾਏ ਆ ਜਿਹੜੇ ਕੱਲ੍ਹ ਦੇ ਬੱਚੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਆ, ਇਹ ਮਸੀਹਤ ਨੂੰ ਸਿਖਾਉਣਗੇ। ਉਹਨਾਂ ਨੇ ਉਹ ਸੰਤਾਂ ਨੂੰ ਕਿੱਦਾਂ ਜਿਹੜਾ ਵਾ, ਕਿੱਦਾਂ ਗੱਲ ਕਰਨੀ ਆ, ਕਿੱਦਾਂ ਸੰਬੋਧਨ ਕਰਨਾ, ਇੰਨਾ ਨਹੀਂ ਪਤਾ ਉਹਨਾਂ ਨੂੰ। ਬੜੀ ਬਦਤਮੀਜ਼ੀ ਦੇ ਸ਼ਬਦ ਬੋਲੇ ਆ। ਜਿਹੜਾ ਸੰਤ ਹੀ ਰਹਿਣਾ ਵਾ, ਤੇਰੇ ਨਾਲ ਤੇਰੀ ਬੇਇੱਜ਼ਤੀ ਕਰਨ ਦੇ ਨਾਲ ਕੁਛ ਨਹੀਂ ਹੋ ਜਾਣਾ, ਇਸ ਕਰਕੇ ਤੂੰ ਸਾਡੇ ਹੱਥਾਂ 'ਚ ਪਲਿਆ ਵਾ। ਉਹਨਾਂ ਦੇ ਪਿਤਾ ਜੀ ਨੇ ਆ, ਮੇਰੇ ਪਿਤਾ ਜੀ ਪਾਸਟਰ ਰਾਜਪਾਲ ਜੀ ਆ, ਉਹਨਾਂ ਨੂੰ ਕੋਈ ਪ੍ਰੋਬਲਮ ਸੀ, ਅੱਜ ਤੋਂ ਮੈਂ ਪੱਚੀ ਤੀਹ ਸਾਲ ਪਹਿਲਾਂ ਪਹੁੰਚ ਗਿਆ, ਉਹ ਸਾਡੇ ਚਰਚ ਦਾ ਬੂਟਾ ਲੱਗਾ, ਸਾਡਾ ਹੀ ਬੱਚਾ ਵਾ। ਜੇ ਮੇਰੇ ਦੇਖਿਆ ਜਾਏ, ਮੇਰੇ ਪਿਤਾ ਜੀ ਦਾ ਗ੍ਰੈਂਡਸਨ ਆ ਉਹ, ਧਾਰਮਿਕ ਤੌਰ ਤੇ ਪੋਤਰਾ ਚੇਲਾ ਵਾ, ਉਹਦਾ ਪਿਓ ਮੇਰੇ ਪਿਤਾ ਜੀ ਦਾ ਚੇਲਾ ਵਾ।
ਤਾਂ ਲੱਗਦਾ ਕਿ ਮੈਸੇਜ ਗਲਤ ਜਾਏਗਾ ਜਦੋਂ ਆਪਾਂ ਆਪਸ ਵਿੱਚ ਇਸ ਤਰੀਕੇ ਦੇ ਨਾਲ ਬਹਿਸਾਂਗੇ, ਲੋਕ ਦੇਖਦੇ ਪਏ ਨੇ, ਲੱਖਾਂ ਲੋਕ ਜੁੜਨਗੇ ਚੈਨਲਾਂ ਦੇ ਥਰੂ, ਇੱਕ ਗਲਤ ਮੈਸੇਜ ਜਾਏਗਾ ਕਿ ਇਹਨਾਂ ਦਾ ਆਪਣਾ ਹੀ ਫੁੱਲ ਪਈ।
ਸਰ ਹਾਂਜੀ, ਨਹੀਂ, ਅਸੀਂ ਤਾਂ ਉਹਨਾਂ ਨੂੰ ਕਹਿਣਾ ਕਿ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਆਪਣੀ ਲੈਂਗੁਏਜ ਨੂੰ ਸੁਧਾਰੀਏ, ਆਪਣੀ ਜ਼ੁਬਾਨ ਨੂੰ ਸੰਭਾਲੀਏ। ਇੱਕ ਪਾਸਟਰ ਦਾ ਕੀ ਰੁਤਬਾ ਵਾ, ਪਾਸਟਰ ਸਾਹਿਬਾਨਾਂ ਨੂੰ ਕਿੱਦਾਂ ਜਿਹੜਾ ਵਾ ਸੰਬੋਧਨ ਕਰਨਾ ਹੈ, ਇਹਦਾ ਢੰਗ ਤਰੀਕਾ ਸਿੱਖੀਏ।
ਉਹਦੇ ਵਿੱਚ ਨਾ ਏਦਾਂ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਉਹ ਗੱਲ ਨਾ ਚੰਗੀ ਲੱਗੀ ਹੋਵੇ ਉਸ ਮੰਚ ਤੇ ਵੀ ਇਹ ਗੱਲ ਕਹਿਣੀ ਗਲਤ ਹੈ, ਪਰਸਨਲੀ ਉਹਨਾਂ ਦਾ ਆਪਣਾ,
ਆਹ ਤਾਂ ਪਰਸਨਲ ਗੱਲ ਕਰ ਲੈਂਦੇ ਨਾ।
ਤੇ ਫਿਰ ਦਿੱਕਤ ਕੀ ਆਈ, ਉਹਨਾਂ ਕਿੱਥੇ ਗਿਆ?
ਦਿੱਕਤ ਇਹੋ ਜਿਹੀ ਜਿਹੜਾ ਮਹਿਮਾ ਚੌਧਰੀ ਵਾਲਾ ਪਾਸਟਰ ਜੀ ਨੇ ਕਿਹਾ, ਉਹ ਤਾਂ ਆਪਣੀ ਗਵਾਹੀ ਦੇ ਰਹੇ ਨਾ, ਟੈਸਟਮਨੀ ਦੇ
ਨਹੀਂ ਐ
ਤੇ ਤੁਸੀਂ ਤੁਸੀਂ ਨਹੀਂ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਂ ਫਿਰ ਹੁਣ ਤੁਸੀਂ ਇਲਜ਼ਾਮ ਲਗਾਉਂਦੇ ਤੇ ਤੁਸੀਂ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ?
ਰਹੇ। ਨਹੀਂ ਨਹੀਂ, ਤਾਲਮੇਲ ਤਾਲਮੇਲ ਨਹੀਂ ਕੀਤਾ ਉਹਨਾਂ ਨੇ ਸਾਡਾ, ਤਾਲਮੇਲ ਨਹੀਂ ਹੋਇਆ।
ਤਾਲਮੇਲ ਦੋਨਾਂ ਦਾ ਤਾਲਮੇਲ ਨਹੀਂ।
ਔਰ ਕਹਿਣ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਜਿਹੜੇ ਚਰਚ ਵਾ, ਹਾਂਜੀ, ਪਾਸਟਰ ਅੰਕੁਰ ਨਰੂਲਾ ਜੀ ਕੋ ਬੀਤੇ ਸਮੇਂ 'ਚ ਬਹੁਤ ਸਾਰੀਆਂ ਗੱਲਾਂ ਹੋਈਆਂ। ਮੈਂ ਉਹ ਬੰਦਾ ਵਾਂ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸਟਰ ਅੰਕੁਰ ਨਰੂਲਾ ਜੀ, ਜਦੋਂ ਇਹ ਬੱਚਾ ਜੰਮਿਆ ਵੀ ਨਹੀਂ ਪ੍ਰਭੂ 'ਚ, ਇਹ ਸਾਡੇ ਵਿੱਚ ਜਨਮ ਹੁੰਦਾ ਜੀ, ਇੱਕ ਧਾਰਮਿਕਤਾ 'ਚ ਆਣਾ ਉਹਨੂੰ ਜਨਮ ਕਹਿੰਦੇ ਆ। ਇਹ ਬੱਚਾ ਜੰਮਿਆ ਵੀ ਨਹੀਂ ਗੌਰਵ ਉਦੋਂ, ਜਦੋਂ ਪਾਸਟਰ ਅੰਕੁਰ ਨਰੂਲਾ ਜੀ ਦੀ ਇੱਥੇ ਮੀਟਿੰਗ ਸੀ, ਵੱਡਾ ਸਤਸੰਗ ਸੰਮੇਲਨ ਸੀ, ਅੰਮ੍ਰਿਤਸਰ ਦੇ ਬੀ ਬਲਾਕ ਜਿਹੜਾ ਰੇਲਵੇ ਗਰਾਊਂਡ ਦੇ ਵਿੱਚ ਸੀ। ਉਹ ਕੋਈ ਸਮਾਜਿਕ ਜਥੇਬੰਦੀਆਂ ਨੇ ਇੱਥੇ ਵਿਰੋਧ ਕੀਤਾ, ਜਿਹੜੇ ਕੋਈ ਸਿਆਸੀ ਲੋਕ ਸਾਡੇ ਸਮਾਜ ਦੇ ਅੱਗੇ ਅੱਗੇ ਲੱਗੇ ਹੋਏ ਸੀ। ਜਦੋਂ ਦੇਖਿਆ ਕਿ ਦੋ ਭਾਈਚਾਰੇ ਆਪਸ ਵਿੱਚ ਟਕਰਾ ਰਹੇ, ਉਹਨਾਂ ਨੇ ਹੱਥ ਪਿੱਛੇ ਕਰ ਲਏ ਔਰ ਉਹਨਾਂ ਕਿਹਾ ਕਿ ਇਹਨੂੰ ਜਿਹੜਾ ਸ਼ਹਿਰ ਦੀ ਸ਼ਾਂਤੀ ਭੰਗ ਜਿਹੜੀ ਨਹੀਂ ਹੋਣ ਦੇਣੀ, ਉਹ ਬੰਦਗੀ ਬੰਦ ਕਰਤੀ। ਕੁਛ ਦਿਨ ਪਹਿਲਾਂ ਪਾਸਟਰ ਜੋ ਅੰਕੁਰ ਨਰੂਲਾ ਜੀ ਦਾ ਬੇਟਾ ਵਾ ਪੰਕਜ ਰੰਧਾਵਾ, ਉਹਨਾਂ ਨੇ ਮੀਟਿੰਗ ਰਖਾਈ ਸੀ। ਉਹ ਉਹ ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਕੋਲ ਆਏ, ਕਿਉਂਕਿ ਉਹਨਾਂ ਦਿਨਾਂ 'ਚ ਸਾਡੇ ਮੋਰਚੇ ਨੇ ਬਹੁਤ ਬਹੁਤ ਵੱਡੇ ਜਿਹੜੇ ਮਸੀਹ ਭਾਈਚਾਰੇ ਲਈ ਕੰਮ ਕੀਤੇ। ਇਹ ਅੱਜ ਤੋਂ ਨਹੀਂ, ਪਿਛਲੇ ਦੋ ਹਜ਼ਾਰ ਸੰਨ ਤੋਂ ਕਰਦੇ ਆ ਰਹੇ ਆ।
ਅੱਛਾ ਭਾਈ ਸਾਹਿਬ, ਆਪਾਂ ਇਹਦੇ ਵਿੱਚ ਚਾਹੁੰਦੇ ਕੀ, ਆਪਣੀ ਕੋਈ ਮੰਗ ਰੱਖਣੀ ਚਾਹੁੰਦੇ ਜੇ ਤੁਹਾਨੂੰ ਸੁਧਾਰ ਕਰਾਇਆ ਜਾਵੇ ਉਸ
ਨੇ ਮੰਗ ਇਹ, ਗੱਲ ਸੁਣ ਲਓ, ਅਸੀਂ ਪਾਸਟਰ ਅੰਕੁਰ ਨਰੂਲਾ ਜੀ ਨੂੰ ਬੜਾ ਪਿਆਰ ਕਰਦੇ ਆ ਔਰ ਉਹ ਜਿਹੜਾ ਸੰਮੇਲਨ ਆ ਸਾਡੀ ਜਥੇਬੰਦੀ ਨੇ ਕਰਾਇਆ, ਇੱਥੇ ਆਪਾਂ ਕਿੱਥੇ ਵਿਰੋਧ ਕਰ ਰਹੇ ਉਹਨਾਂ ਦਾ? ਹੋਰ ਕਈ ਜਿਹੜੀ ਉਹਨਾਂ ਕੋਲ ਗਲਤੀਆਂ ਵੀ ਹੋਈਆਂ ਪਿਛਲੇ ਟਾਈਮ ਪ੍ਰਚਾਰ ਦੇ ਵਿੱਚ, ਆਪਾਂ ਸਾਰੀਆਂ ਦਰਕਨਾਰ ਕੀਤੀਆਂ, ਕਦੀ ਵੀ ਨਹੀਂ ਉਹਨਾਂ ਨੂੰ ਕਿਹਾ। ਕਈ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ, ਪਰ ਆਪਾਂ ਕਦੀ ਵੀ ਉਹਨਾਂ ਦੇ ਵਿਰੋਧ 'ਚ ਨਹੀਂ ਆਏ।
ਹੁਣ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ? ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ ਤੁਸੀਂ?
ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਆਪਣੀ ਤੁਸੀਂ ਆਪਣੀ ਮਿਨਿਸਟਰੀ ਚਲਾਓ, ਆਪਣੀ ਮਿਨਿਸਟਰੀ ਵੱਲ ਧਿਆਨ ਦੇਵੋ, ਕਿਸੇ ਦੇ ਚਰਚ ਵੱਲ ਧਿਆਨ ਨਾ ਦੇਵੋ।
ਜੇ ਫੇਰ ਕਰਦੇ ਤੇ ਫਿਰ ਤੁਸੀਂ ਕੀ ਕਰੋਗੇ? ਫਿਰ ਦੁਬਾਰਾ ਕਰੋਗੇ?
ਦੇਖੋ ਜੀ, ਉਹਨਾਂ ਨੂੰ ਸਮਝ ਹੋਣੀ ਚਾਹੀਦੀ ਆ, ਕਿਉਂਕਿ ਮਸੀਹ ਭਾਈਚਾਰਾ ਯੁੱਧ ਦਾ ਕੋਈ ਅਖਾੜਾ ਨਹੀਂ ਆ, ਨਾ ਕੋਈ ਇਹ ਜੰਗ ਦਾ ਜਿਹੜਾ ਮੈਦਾਨ ਆ। ਇੱਕ ਪਿਆਰ ਕਰਨ ਵਾਲਾ, ਮਾਫੀ ਦੇਣ ਵਾਲਾ, ਪ੍ਰਭੂ ਯਿਸੂ ਮਸੀਹ ਨੇ ਪਾਪੀਆਂ ਨਾਲ ਪਿਆਰ ਕੀਤਾ। ਪੰਜ ਪੰਜ ਜਿਹੜੀ ਔਰਤਾਂ ਨੇ ਪਤੀ ਕੀਤਾ ਸੀ, ਉਹਨਾਂ ਦੇ ਪਾਪ ਮਾਫ ਕੀਤੇ।
ਮਾਫੀ ਨਾ ਮੰਗ ਕਹਿਣਾ ਚਾਹੁੰਦੇ ਜੀ ਕੋਈ ਮਾਫੀਨਾਮਾ ਕਹਿਣਾ ਚਾਹੁੰਦੇ ਜੀ ਸੰਗਤ ਨੂੰ?
ਹਾਂਜੀ, ਨਹੀਂ ਮਾਫੀ ਮੰਗੋ, ਪਾਸਟਰ ਆਈ ਉਹਨਾਂ ਕੋਲ ਮਾਫੀ ਥੋੜਾ ਮੰਗਾਵਾਂਗੇ। ਰੱਬ ਦੇ ਦਾਸ ਆ, ਇੱਕ ਵਧੀਆ ਸੇਵਕਾਈ ਕਰ ਰਹੇ ਆ। ਅਸੀਂ ਤਾਂ ਬੱਚੇ ਨੂੰ ਕਹਿਣਾ ਚਾਹੁੰਦੇ, ਜਿਹੜਾ ਕੱਲ੍ਹ ਦਾ ਬੱਚਾ ਵਾ ਆ ਪ੍ਰਭੂ ਚ ਆਇਆ, ਉਹ ਪਾਸਟਰਾਂ ਨੂੰ ਸਹੀ ਤਰ੍ਹਾਂ ਸੰਬੋਧਨ ਕਰੇ।
ਬੱਚੇ ਕੋ ਮੰਗਾਉਣਾ ਚਾਹੁੰਦੇ ਹੋ?
ਇੱਕ ਸੰਤ ਦੀ ਇੱਜ਼ਤ ਕੀ ਆ, ਉਹ ਇੱਜ਼ਤ ਵੇਖੇ ਸੰਤ ਦੀ ਇੱਜ਼ਤ ਕਿੱਦਾਂ ਕਰਦੇ ਆ।
ਪਰ ਗੌਰਵ ਜੀ ਨੇ ਗੌਰਵ
ਰਫਲੇ ਹਾਂ
ਗੌਰਵ ਜੀ ਨੇ ਇੱਕ ਗੱਲ
ਜੀ ਨੇ ਪ੍ਰੋਫਿਟ ਜੀ ਕੋਲੋਂ ਮਾਫੀ ਮੰਗਣ ਦੇ ਲਈ ਕਿਹਾ ਗਿਆ।
ਕੀ ਕਿਹਾ ਜੀ?
ਗੌਰਵ ਜੀ ਨੇ ਪ੍ਰੋਫਿਟ ਜੀ ਨੂੰ ਮਾਫੀ ਮੰਗਣ ਦੇ ਲਈ ਕਿਹਾ ਸੀਗਾ।
ਤੇ ਬੜੀ ਵੱਡੀ ਬੇਵਕੂਫੀ ਆ ਉਹਦੀ, ਇਹ ਉਹਦੀ ਬੇਵਕੂਫੀ ਆ ਜੇ ਸੰਤਾਂ ਕੋਲ ਮਾਫੀ ਮੰਗਾਉਂਦਾ ਵਾ। ਇਹ ਦੇਖੇ ਜਦੋਂ ਇਹ ਨਹੀਂ ਪ੍ਰਧਾਨ ਸੀ, ਇਹਦਾ ਬੌਸ ਸੀ, ਜਿਹੜੇ ਅੱਜ ਕੱਲ੍ਹ ਸੰਤ ਹੋ ਗਏ ਫੈਰਸ ਮਸੀਹ ਜੀ, ਉਹਦੀ ਅਗਵਾਈ 'ਚ ਇਹ ਕੰਮ ਕਰਦਾ ਸੀ। ਜਦੋਂ ਸੋਲਾਂ ਅਠਾਰਾਂ ਸਤਾਰਾਂ ਅਠਾਰਾਂ 'ਚ ਗਿਆ, ਉਦੋਂ ਬੜੀਆਂ ਗਲਤੀਆਂ ਹੋਈਆਂ ਉੱਥੇ, ਤੇ ਆਪਾਂ ਤਾਂ ਨਹੀਂ ਕਦੀ ਕਿਹਾ ਕਿ ਮਾਫੀ ਮੰਗਣ ਨੂੰ। ਆਪਾਂ ਹਮੇਸ਼ਾ ਹੀ ਪਾਸਟਰ ਅੰਕੁਰ ਨਰੂਲਾ ਜੀ ਦਾ ਸਾਥ ਦਿੱਤਾ। ਬਟ
ਗੌਰਵ ਜੀ ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਪਿਛਲੀ ਪ੍ਰੈਸ ਕਾਨਫਰੰਸ ਤੁਸੀਂ ਕੀਤੀ, ਉਹਦੇ ਵਿੱਚ ਖਰੀਦੇ ਹੋਏ ਬੰਦੇ ਰੱਖੇ।
ਸਰ, ਇੱਕ ਸਵਾਲ।
ਹਾਂ, ਖਰੀਦੇ ਹੋਇਆ ਕਹਿਤਾ, ਦੇਖ ਲਓ, ਕਿਰਾਏ ਦੇ ਖਰੀਦੇ ਨਹੀਂ, ਕਿਰਾਏ ਦੇ ਬੰਦੇ ਕਹਿਤਾ। ਮੈਂ ਤਾਂ ਕਦੋਂ ਕਿਰਾਏ ਲਿਆ, ਸਾਰੇ ਪਾਸਟਰਾਂ ਦੇ ਇਹਨਾਂ ਦੇ ਕੰਮ ਕਰਦਾ। ਪਾਸਟਰ ਦੱਸੋ ਤੁਹਾਡੇ ਕੋਲ ਪੈਸੇ ਲਿੱਤੇ ਜਾਂਦੇ ਆ? ਦੱਸੋ ਆ ਸਾਰੇ ਵਿੱਚ ਆ, ਕਦੀ ਪੈਸੇ ਲੈ ਕੇ ਕੰਮ ਕੀਤਾ ਕਿਰਾਏ ਦੇ?
ਨਹੀਂ ਨਹੀਂ,
ਤੁਹਾਨੂੰ ਕਿਹਾ ਇਹ ਇਹ ਵੰਡ ਉੱਥੋਂ ਕਦੀ ਇਹ ਨਹੀਂ ਕਿ ਚਾਹ ਦਾ ਕੱਪ ਵੀ ਪਿਆ ਦਿਓ।
ਤੁਹਾਡਾ ਪਹਿਲੇ ਪਿਆਰ ਸੀ ਇੰਨਾ ਗੌਰਵ ਜੀ ਦੇ ਨਾਲ,
ਨਹੀਂ, ਬੱਚਾ ਮੇਰਾ ਭਰਾ ਛੋਟਾ ਵਾ, ਫੈਮਿਲੀ ਰਿਲੇਸ਼ਨ ਆ, ਉਹਦੀ ਭੈਣ ਅੱਜ ਵੀ ਪਿਆਰ ਉਹਨਾਂ ਪਿਆਰ ਕਰਦਾ,
ਪਿਆਰ ਅੱਜ ਵੀ ਬਰਕਰਾਰ ਹੈ।
ਇੱਕ
ਪਰ ਉਹਨੂੰ ਬੱਚੇ ਨੂੰ ਦੱਸਣਾ ਚਾਹੁੰਦਾ ਵੀ ਆਪਣੀ ਹੱਦ 'ਚ ਰਹਿ, ਤਮੀਜ਼ ਨਾਲ ਜਿਹੜਾ ਸੰਤਾਂ ਨੂੰ ਬੋਲਣਾ ਚਾਹੀਦਾ।
ਇੱਕ ਸੈਲੀਬ੍ਰਿਟੀ ਕਰਕੇ ਇਹਨਾਂ ਨੇ ਇੰਨਾ ਪ੍ਰਭਾਵ।
ਹਾਂ, ਸੈਲੀਬ੍ਰਿਟੀ ਕਰਕੇ ਪਤਾ ਨਹੀਂ ਕਿਉਂ ਇਹ ਇਹਨੀ ਜੈਲਸੀ ਨਹੀਂ ਚਾਹੀਦੀ। ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਨਾਂ ਦੇ ਵਿੱਚ ਜੈਲਸ ਆ।
ਅੱਛਾ ਵੀਰ ਜੀ, ਆਖਰੀ ਸਵਾਲ ਹੈਗਾ।
ਹਾਂਜੀ,
ਇਹ ਜਿਸ ਤਰ੍ਹਾਂ ਆਪਾਂ ਸਾਰੀ ਗੱਲ ਦੱਸਦੇ ਤੇ ਆਪਣੇ ਹੱਕ ਅਹ, ਤਮੀਜ਼ ਨਾਲ ਰਹਿ ਸਾਰੀ, ਇਹ ਇੱਕ ਬਹਿਸਬਾਜ਼ੀ ਹੈ। ਤੁਸੀਂ ਚਾਹੁੰਦੇ ਕੀ ਜੇ ਜੇ ਬਾਈ ਦੇ ਵੇ ਫੇਰ ਉਹ ਦੁਬਾਰਾ ਇਸ ਤਰ੍ਹਾਂ ਕਰਦੇ ਆ, ਕੀ ਹੜਤਾਲ ਕਰੋਗੇ, ਕੀ ਤੁਸੀਂ ਅਹ, ਵਿਰੋਧ ਕਰੋਗੇ, ਕੀ ਤੁਸੀਂ ਕੋਈ ਹੋਰ ਐਕਸ਼ਨ ਲਵੋਗੇ?
ਨਾ ਨਾ, ਨਹੀਂ ਨਹੀਂ ਨਹੀਂ
ਉਹਦੇ ਬਾਰੇ ਦੱਸੋ ਵੀ ਕਰੋਗੇ ਕੀ ਅੱਗੋਂ ਜੇ ਫੇਰ ਵੀ ਜੀ।
ਨਹੀਂ ਸੁਖਚੈਨ ਜੀ, ਗੱਲ ਇੱਦਾਂ ਵਾ, ਅਸੀਂ ਤਾਂ ਦੇਖੋ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਗੱਲ ਕਰ ਸਕਦੇ ਆ। ਹਾਂਜੀ, ਸੰਤ ਸਮਾਜ ਆ, ਸਾਰੇ ਅਪੀਲ ਕਰਨ ਆਏ ਉਹਨਾਂ ਨੂੰ, ਅਪੋਸਟਲ ਅੰਕੁਰ ਨਰੂਲਾ ਜੀ ਨੂੰ, ਵੀ ਆਪਣੇ ਬੰਦਿਆਂ ਨੂੰ ਕੋਈ ਹੱਦ 'ਚ ਰਹਿਣਾ ਜਿਹੜਾ ਸਿੱਖੋ, ਕੋਈ ਨਹੀਂ ਤਾਂ ਫਿਰ ਜੇ ਇੱਦਾਂ ਦਾ ਪ੍ਰਧਾਨ ਜਿਹੜੇ ਅਪੋਸਟਲਾਂ ਨੂੰ, ਪਾਸਟਰ ਸਾਹਿਬਾਨਾਂ ਨੂੰ ਬਦਤਮੀਜ਼ੀ ਨਾਲ ਕਵਾਉਂਦਾ ਵਾ, ਇਹੋ ਜਿਹੇ ਨੂੰ ਫਿਰ ਲਾਂਭੇ ਕਰੋ, ਜੇ ਨਹੀਂ ਉਹਨੂੰ ਅਕਲ ਤਮੀਜ਼ ਹੈਗੀ।
ਲਾਂਭੇ ਕਰੋ ਜਾਂ ਲਾਂਭੇ ਕਰਵਾਓਗੇ?
ਨਹੀਂ, ਆਪਾਂ ਲਾਂਭੇ ਨਹੀਂ ਕਰਨਾ, ਉਹਨਾਂ ਨੇ ਕਰਨਾ ਵਾ, ਉਹਨਾਂ ਦਾ ਉਹ ਉਹਨਾਂ ਦਾ ਦਾਇਰਾ ਵਾ, ਪਾਸਟਰ ਅੰਕੁਰ ਨਰੂਲਾ ਜੀ ਦਾ ਵਾ। ਅਸੀਂ ਉਹਨਾਂ ਲਈ ਕੰਮ ਕੀਤਾ। ਅਖਬਾਰਾਂ ਤੇ ਵੱਡਾ ਵੱਡਾ ਉਹਨਾਂ ਨੂੰ ਭੰਡਿਆ ਜਾਂਦਾ ਸੀ। ਅਜੀਤ ਅਖਬਾਰ ਵੱਲੋਂ ਜਿਹੜੇ ਆ ਮੇਜਰ ਸਿੰਘ ਏਡੇ ਏਡੇ ਵੱਡੇ ਲੇਖ ਲਾਉਂਦਾ ਸੀ, ਅੰਕੁਰ ਨਰੂਲਾ ਜੀ ਬਾਰੇ ਲਾਉਂਦਾ ਸੀ, ਇਹ ਪਖੰਡਵਾਦ ਆ, ਅਡੰਬਰ ਆ, ਬੜਾ ਕੁਛ ਲਿਖਦੇ ਸੀ। ਮੈਂ ਤਾਂ ਨਹੀਂ ਕੋਈ ਉਹਨਾਂ ਦਾ ਚਰਚ ਦਾ ਕੋਈ ਲੀਡਰ ਸੀ, ਪਰ ਮੈਨੂੰ ਤਕਲੀਫ ਹੋਈ, ਮੈਂ ਵਿਰੋਧ ਕੀਤਾ, ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ। ਫਿਰ ਇੱਦਾਂ ਤੁਹਾਡੇ ਵਾਂਗੂ ਭੈਣ ਭਰਾ ਪਾ ਕੇ ਸਾਡੇ ਕੰਪਰੋਮਾਈਜ਼ ਵੀ ਹੋਏ, ਉਹਨਾਂ ਨੂੰ ਮਾਫੀ ਦਿੱਤੀ। ਪਰ ਇਹੋ ਦੇਣਾ ਮੈਸੇਜ ਦੇਣਾ ਚਾਹੁੰਦਾ ਵਾਂ ਪਾਸਟਰ ਅੰਕੁਰ ਨਰੂਲਾ ਜੀ ਨੂੰ ਔਰ ਆਪਣੇ ਛੋਟੇ ਵੀਰ ਗੌਰਵ ਨੂੰ ਵੀ ਇਹ ਕਦੀ ਵੀ ਹੱਦ ਪਾਰ ਨਹੀਂ ਕਰੀਦੀ, ਆਪਣੀ ਹੱਦ 'ਚ ਰਹਿਣਾ ਚਾਹੀਦਾ। ਸੰਤ ਨੂੰ ਸੰਤ ਕਰਕੇ ਸੰਬੋਧਨ ਕਰੋ। ਔਰ ਤੁਸੀਂ ਪਰਚਿਆਂ ਦੀ ਗੱਲ ਕਰਦੇ ਜੋ ਵੀ ਪਰਚੇ ਕਰਾਉਣੇ ਆ, ਅਤੀਕ ਵਿੱਚ ਜਾ ਕੇ ਵੇਖੋ ਕਿ ਪਾਸਟਰ ਅੰਕੁਰ ਨਰੂਲਾ ਜੀ ਨੇ ਪਵਿੱਤਰ ਵੇਦੀ ਤੇ ਚੜ੍ਹ ਕੇ ਕਿੰਨੀਆਂ ਗਲਤੀਆਂ ਕੀਤੀਆਂ ਹੋਈਆਂ। ਅੱਜ ਤੱਕ ਵੀ ਜਸਪਾਲ ਮਸੀਹ ਦੀ ਕਦੀ ਜ਼ੁਬਾਨ ਨਹੀਂ ਖੁੱਲੀ। ਨਹੀਂ ਤਾਂ ਵੱਡੀਆਂ ਜਿਹੜੀਆਂ ਵਾ ਲੜਾਈਆਂ, ਸਾਡਾ ਕ੍ਰਿਸਚਨ ਸਮਾਜ ਮੋਰਚਾ ਬਹੁਤ ਵੱਡੀ ਜਥੇਬੰਦੀ ਆ, ਇਹੋ ਲੜਦੀ ਆ।
ਤੇ ਆ ਦੋ ਚੌ ਸਾਲਾਂ 'ਚ ਆ ਕੇ ਆਪਾਂ ਕੋਈ ਸਮਾਜ ਦੇ ਕੋਈ ਆਗੂ ਨਹੀਂ ਬਣ ਸਕਦੇ। ਪਿਛਲੇ ਕਈ ਸਾਲਾਂ ਤੋਂ ਲੜ ਰਹੇ ਆ। ਇਹੋ ਮੈਸੇਜ ਤੁਹਾਡੇ ਮਾਧਿਅਮ ਤੋਂ ਦੇਣਾ ਚਾਹੁੰਦਾ ਵਾਂ।
ਹਾਂਜੀ, ਕੀ ਨਾਮ ਤੁਹਾਡਾ?
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਨਵਜੋਤ ਗਿੱਲ, ਸੱਚ ਦੀ ਆਵਾਜ਼ ਮਿਨਿਸਟਰੀ ਔਰ ਡਾਇਰੈਕਟਰ Sach Di Awaaz Channel ਤੋਂ। ਸੋ ਗੱਲਬਾਤ ਕਰਨੀ ਚਾਹੁੰਦੇ ਆ ਤੁਹਾਡੇ ਸਾਰਿਆਂ ਦੇ ਨਾਲ ਕਿ ਅੱਜ ਜਿੰਨੇ ਵੀ ਇਸ ਜਗ੍ਹਾ ਦੇ ਉੱਤੇ ਪਾਸਟਰ ਸਾਹਿਬਾਨ ਪਹੁੰਚੇ ਨੇ, ਜਿੰਨੇ ਵੀ ਮੀਡੀਆ ਪਹੁੰਚਿਆ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਜੈ ਮਸੀਹ ਦੀ ਆਖਦਾ ਆ। ਔਰ ਬੜੇ ਹੀ ਆਦਰ ਦੇ ਯੋਗ ਸਾਡੇ ਪ੍ਰੋਫਿਟ ਬਜਿੰਦਰ ਜੀ, ਉਹਨਾਂ ਨੂੰ ਵੀ ਜੈ ਮਸੀਹ ਦੀ ਆਖਦੇ ਆ, ਔਰ ਆਦਰਨੀय ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਨੂੰ ਵੀ ਜੈ ਮਸੀਹ ਦੀ ਆਖਦੇ ਆ। ਸੋ ਗੱਲਬਾਤ ਕਰਨੀ ਚਾਹੁੰਦੇ ਆ ਕਿ ਪਿਛਲੇ ਦਿਨੀ ਜੋ ਇੱਕ ਬਹੁਤ ਵੱਡਾ ਇੱਕ ਵਿਵਾਦ ਛਿੜਿਆ ਹੋਇਆ ਆ ਪ੍ਰੋਫਿਟ ਜੀ ਨੂੰ ਲੈ ਕੇ, ਸਾਡੇ ਚੇਅਰਮੈਨ ਸਾਹਿਬ ਨੇ ਸਾਰੀ ਗੱਲ ਦੱਸੀ ਆ। ਬਸ ਅਸੀਂ ਉਹ ਗੱਲਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੇ ਘਰ ਵਿੱਚ ਕੋਈ ਗੱਲ ਹੋ ਜਾਏ ਤੇ ਉਹਦਾ ਇਹ ਨਹੀਂ ਆ ਕਿ ਅਸੀਂ ਬਾਹਰ ਜਾ ਕੇ ਉਹਦੀ ਭੰਡਣੀ ਕਰੀਏ ਜਾਂ ਕਿਸੇ ਤਰੀਕੇ ਦੇ ਨਾਲ ਉਹਨੂੰ ਗੱਲ, ਉਹ ਘਰ ਦੀ ਗੱਲ ਘਰ ਵਿੱਚ ਹੀ ਨਿਬੇੜਨੀ ਚਾਹੀਦੀ ਹੈ। ਤੇ ਮੇਰਾ ਮੰਨਣਾ ਆ ਕਿ ਅਪੋਸਟਲ ਅੰਕੁਰ ਨਰੂਲਾ ਜੀ ਬੜੇ ਹੀ ਸੁਲਝੇ ਹੋਏ ਪਰਮੇਸ਼ਵਰ ਦੇ ਦਾਸ ਨੇ ਔਰ ਬੜੀਆਂ ਰੂਹਾਂ ਉਹਨਾਂ ਨੇ ਜਿੱਤੀਆਂ ਨੇ ਪ੍ਰਭੂ ਯਿਸੂ ਮਸੀਹ ਦੇ ਵਿੱਚ। ਔਰ ਪ੍ਰੋਫਿਟ ਬਜਿੰਦਰ ਜੀ ਵੀ ਇੱਕ ਐਸੀ ਮਿਨਿਸਟਰੀ ਆ ਕਿ ਜੋ ਵਰਲਡ ਵਾਈਡ ਮਿਨਿਸਟਰੀ ਆ ਉਹਨਾਂ ਦੀ, ਔਰ ਅਪੋਸਟਲ ਜੀ ਦੀ ਵੀ, ਦੋਨੋਂ ਹੀ ਮਿਨਿਸਟਰੀਆਂ ਟੋਪਿਸਟ ਨੇ। ਔਰ ਮੇਰਾ ਮੰਨਣਾ ਆ ਕਿ ਸਾਨੂੰ ਟਿੱਪਾ ਟਿੱਪਣੀ ਕਿਸੇ ਵੀ ਧਾਰਮਿਕ ਆਗੂ ਦੇ ਉੱਤੇ ਨਹੀਂ ਕਰਨੀ ਚਾਹੀਦੀ। ਔਰ ਅਗਰ ਕਿਸੇ ਕੋਲ ਕੋਈ ਗਲਤੀ ਹੁੰਦੀ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਇਸ ਸੰਸਾਰ ਦੇ ਉੱਤੇ ਕੋਈ ਵੀ ਧਰਮੀ ਨਹੀਂ ਆ, ਸਭ ਦੇ ਸਭ ਕੁਰਾਹੇ ਪਏ ਹੋਏ ਸੀ, ਪਰ ਪਰਮੇਸ਼ਵਰ ਯੀਸ਼ੂ ਮਸੀਹ ਦੀ ਸਾਡੇ ਤੇ ਕਿਰਪਾ ਹੋਈ, ਉਹਦੀ ਕਿਰਪਾ ਦੇ ਦੁਆਰਾ ਅਸੀਂ ਬਚਾਏ ਗਏ ਹਾਂ। ਔਰ ਇਹ ਕੋਈ ਮੋਹਰ ਨਹੀਂ ਸਾਡੇ ਉੱਤੇ ਲੱਗ ਗਈ ਕਿ ਅਸੀਂ ਸੰਸਾਰ ਦੇ ਵਿੱਚ ਉਸ ਧਰਤੀ ਤੇ ਰਹਿ ਰਹੇ ਹਾਂ ਜਿਹੜੀ ਪਾਪ ਦੀ ਧਰਤੀ ਆ। ਅਸੀਂ ਅਕਸਰ ਹੀ ਇਸ ਧਰਤੀ ਦੇ ਉੱਤੇ ਰਹਿੰਦੇ ਹੋਏ ਕਈ ਗਲਤੀਆਂ ਕਰ ਸਕਦੇ ਹਾਂ, ਸੰਤ ਵੀ ਗਲਤੀ ਕਰ ਸਕਦੇ ਆ। ਔਰ ਮੇਰਾ ਮੰਨਣਾ ਆ ਕਿ ਪ੍ਰੋਫਿਟ ਜੀ ਦੇ ਵੱਲੋਂ ਕੋਈ ਵੀ ਐਸੀ ਗਲਤੀ ਨਹੀਂ ਕੀਤੀ ਗਈ। ਜਿਹੜੇ ਬਾਲੀਵੁੱਡ ਅਦਾਕਾਰ ਆਏ ਸੀ, ਅਗਰ ਉਹਨਾਂ ਦੇ ਵੱਲੋਂ ਕੋਈ ਮੂੰਹ ਦੇ ਵਿੱਚੋਂ ਗਲਤ ਗੱਲ ਉਹਨਾਂ ਦੇ ਵੱਲੋਂ ਨਿਕਲੀ ਆ ਜਾਂ ਬੋਲੀ ਗਈ ਆ, ਤੇ ਮੈਂ ਇਹ ਗੱਲ ਦੱਸਣਾ ਚਾਹੁੰਦਾ ਕਿ ਪ੍ਰੋਫਿਟ ਜੀ ਨੇ ਵੀ ਇਸ ਗੱਲ ਨੂੰ ਕਲੈਰੀਫਾਈ ਜਿਹੜਾ ਆ ਉਹ ਮੀਡੀਆ ਦੇ ਉੱਤੇ ਆ ਕੇ ਕੀਤਾ ਹੈ। ਉਹਨਾਂ ਨੇ ਬੋਲਿਆ ਹੈ ਕਿ ਉਹ ਪੁਲਪਟ ਦੇ ਉੱਤੇ, ਗੌਰਵ ਜੀ ਕਹਿ ਰਹੇ ਸੀ ਕਿ ਪੁਲਪਟ ਦੇ ਉੱਤੇ ਉਹਨਾਂ ਨੇ ਇਹ ਗੱਲ ਬੋਲੀ। ਮੈਂ ਦੱਸਣਾ ਚਾਹੁੰਦਾ ਕਿ ਪੁਲਪਟ ਦੇ ਉੱਤੇ ਜਿਹੜੀ ਧਾਰਮਿਕ ਜਗਵੇਦੀ ਸੀ, ਉਹਦੇ ਉੱਤੇ ਕੋਈ ਵੀ ਇੱਦਾਂ ਦੀ ਗੱਲ ਉਹਨਾਂ ਨੇ ਨਹੀਂ ਬੋਲੀ। ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਗੱਲ ਬੋਲੀ, ਉਹਦੀ ਸਟੇਜ ਅਲੱਗ ਤੋਂ ਉਹਨਾਂ ਦੀ ਵੱਖਰੀ ਕੀਤੀ ਗਈ ਸੀ, ਕਿਉਂਕਿ ਜਿਹੜਾ ਇੱਕ ਧਾਰਮਿਕ ਆਗੂ ਆ ਉਹਨਾਂ ਨੂੰ ਪਤਾ ਹੁੰਦਾ ਆ ਕਿ ਪਵਿੱਤਰ ਜਗਵੇਦੀ ਦੀ ਕੀ ਮਹੱਤਤਾ ਆ। ਔਰ ਸਿਖਾਉਣ ਦੀ ਸਾਨੂੰ ਉਹਨਾਂ ਨੂੰ ਵੱਡੀ ਗੱਲ ਨਹੀਂ, ਕਿਉਂਕਿ ਉਹ ਆਲਰੇਡੀ ਉਹ ਬੜੇ ਸਿੱਖੇ ਹੋਏ ਨੇ, ਤਾਂ ਹੀ ਪਰਮੇਸ਼ਰ ਨੇ ਕੌਮਾਂ ਦੇ ਲਈ ਉਹਨਾਂ ਨੂੰ ਚੁਣਿਆ ਆ। ਔਰ ਬਹੁਤ ਸਾਰੀਆਂ ਰੂਹਾਂ ਨੂੰ ਜਿਸ ਤਰ੍ਹਾਂ ਪਾਸਟਰ ਅੰਕੁਰ ਨਰੂਲਾ ਦੇ ਦੁਆਰਾ ਬਚਾਈਆਂ ਗਈਆਂ, ਉਹਨਾਂ ਦੇ ਦੁਆਰਾ ਵੀ ਬਚਾਈਆਂ ਗਈਆਂ।
ਪਰ ਲੱਗਦਾ ਹੈ ਕਿ ਜਿਹੜੀ ਸਟੇਜ।
ਸਟੇਜ ਉੱਤੇ ਤੁਸੀਂ ਦੱਸਦੇ ਪਏ ਜੇ ਕਿ ਉਹ ਵਾਲੀ ਸਟੇਜ ਦੇ ਉੱਤੇ ਨਹੀਂ ਖੜ ਕੇ ਬੋਲਿਆ, ਦੂਸਰੀ ਸਟੇਜ ਉੱਤੇ ਖੜ ਕੇ ਬੋਲਿਆ। ਜੇ ਉਹ ਵਾਲੀ ਸਟੇਜ ਉੱਤੇ ਖੜ ਕੇ ਬੋਲਦੇ ਨੇ ਤਾਂ ਮਤਲਬ ਕਿ ਵਾਕਿਆ ਤੁਹਾਡੀ ਨਜ਼ਰ ਵਿੱਚ ਬੇਅਦਬੀ।
ਹਾਂਜੀ ਹਾਂਜੀ ਬਿਲਕੁਲ, ਉਹ ਗੱਲ ਆਪਾਂ ਗਲਤ ਮੰਨ ਸਕਦੇ ਹਾਂ ਕਿ ਇੱਕ ਪਵਿੱਤਰ ਜਗਵੇਦੀ ਦੇ ਉੱਤੇ, ਹਾਂ, ਜੇ ਪਵਿੱਤਰ ਜਗਵੇਦੀ ਦੇ ਉੱਤੇ ਉਹ ਖੜ੍ਹ ਕੇ ਬੋਲਦੇ ਤਾਂ ਫਿਰ ਗਲਤ ਸੀ।
ਜੇ ਉੱਥੇ ਬੋਲਦੇ, ਜੇ ਉੱਥੇ ਬੋਲਦੇ ਫਿਰ ਗੱਲ
ਜੇ ਅਗਰ ਹੁਣ ਇੱਕ ਅਦਾਕਾਰ ਆਏ ਆ, ਉਹਨਾਂ ਦੇ ਅੰਦਰ ਜੋ ਕੁਝ ਭਰਿਆ ਉਹਨਾਂ ਨੇ ਉਹੀ ਬਾਹਰ ਕੱਢਣਾ, ਚਾਹੇ ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਵੀ ਲਈਏ, ਚਾਹੇ ਉਹਨਾਂ ਨੂੰ ਸਮਝਾ ਕੇ ਅਸੀਂ ਉਹਨਾਂ ਨੂੰ ਖੜ੍ਹੇ ਵੀ ਕਰ ਦਈਏ। ਵਚਨ ਦੇ ਵਿੱਚ ਲਿਖਿਆ ਜੋ ਤੁਹਾਡੇ ਅੰਦਰ ਆ ਉਹੀ ਬਾਹਰ ਆਏਗਾ। ਸੋ ਅਗਰ ਕਿਸੇ ਪਾਪੀ ਮਨੁੱਖ ਨੂੰ ਬਚਾਉਣਾ ਆ ਤੇ ਪੌਲਸ ਦੱਸਦਾ ਕਿ ਮੈਂ ਜਿਹਦੇ ਵਿੱਚ ਵੀ ਗਿਆ ਮੈਂ ਉੱਦਾਂ ਦਾ ਬਣ ਕੇ ਉਹਦੇ ਨਾਲ ਢਲਿਆ, ਪਰ ਉੱਦਾਂ ਦੇ ਕੰਮ ਨਹੀਂ ਕੀਤੇ।
ਤੁਹਾਡੇ ਹਿਸਾਬ ਦੇ ਨਾਲ
ਪੌਲਸ ਨੇ ਕਿਹਾ ਸੀ ਉਹਨਾਂ ਦੇ ਉੱਦਾਂ ਦੇ। ਹੁਣ ਪ੍ਰੋਫਟ ਜੀ ਉਹਨਾਂ ਦੇ ਨਾਲ ਮਿਲੇ, ਪ੍ਰੋਫਟ ਜੀ ਉਹਨਾਂ ਦੇ ਨਾਲ ਮਿਲੇ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਪਰ ਪ੍ਰੋਫਟ ਜੀ ਨੇ ਉਹਨਾਂ ਵਰਗੇ ਕੰਮ ਨਹੀਂ ਕੀਤੇ, ਸਗੋਂ ਉਹਨਾਂ ਦੇ ਉੱਤੇ ਆਪਣੀ ਇੱਕ ਛਾਪ ਛੱਡੀ, ਉਹਨਾਂ ਨੂੰ ਇੱਕ ਮੌਕਾ ਦਿੱਤਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਵੀ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਮੌਕਾ ਦੇਣ ਦੇ ਲਈ ਇਸ ਧਰਤੀ ਦੇ ਉੱਤੇ ਆਇਆ ਸੀ।
ਤੁਸੀਂ ਵੀ ਪੁੱਛ ਲਓ,
ਉਹਨੇ ਹਰ ਇੱਕ ਕੌਮ ਨੂੰ ਬਚਾਉਣ ਦੇ ਲਈ ਆਵਾਜ਼ ਉਠਾਈ ਸੀ। ਯਿਸੂ ਮਸੀਹ ਨੇ ਸਾਨੂੰ ਇਸੇ ਕਰਕੇ ਤਿਆਰ ਕੀਤਾ ਕਿ ਜਾਓ ਬਾਹਰ ਨਿਕਲੋ, ਚੇਲੇ ਬਣਾਓ ਤੇ ਦੁਨੀਆ ਨੂੰ, ਪੂਰੀ ਕੌਮ ਨੂੰ ਬਚਾਓ।
ਤੁਹਾਡੇ ਹਿਸਾਬ ਦੇ ਨਾਲ ਵੀਰ ਜੀ, ਅਹ ਜਿਹੜੀ ਸਟੇਜ ਉੱਤੇ ਚੜ੍ਹ ਕੇ ਅਹ ਬੋਲਿਆ ਤੁਸੀਂ ਤੇ ਵਾਕਿਆ ਉਹ ਬੇਅਦਬੀ ਹੋਏਗੀ ਜੇਕਰ ਉਹ ਗਲਤ ਜਿਹੜੀ ਜਿਹੜਾ ਉਹਨਾਂ ਨੂੰ ਮੈਸੇਜ ਪਹੁੰਚਿਆ।
ਮੈਨੂੰ ਬੋਲੋ, ਮੈਨੂੰ
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਮੈਸੇਜ ਗਲਤ ਪਹੁੰਚਿਆ ਵਾ ਵੀ ਉਹ ਸਟੇਜ ਉੱਤੇ ਚੜ੍ਹ ਕੇ ਬੋਲੇ, ਤੁਹਾਨੂੰ ਲੱਗਦਾ
ਜੀ।
ਹਾਂ, ਇਸੇ ਚੀਜ਼ ਦਾ
ਨਹੀਂ,
ਉਹ ਨਹੀਂ, ਉਹਨਾਂ ਦੀ ਆਪਣੀ
ਭੁਲੇਖਾ।
ਵੇਖੋ, ਇਹ ਉਹਨਾਂ ਨੂੰ ਭੁਲੇਖਾ ਆ ਇਸ ਗੱਲ ਦਾ।
ਧਾਰਨਾ ਜੀ, ਉਹਨਾਂ ਦੀ ਆਪਣੀ ਧਾਰਨਾ ਹੈ।
ਜੇ ਭੁਲੇਖਾ ਸੀ ਤੇ ਮੇਰਾ ਮੰਨਣਾ ਆ ਕਿ ਉਹ ਵਰਲਡ ਵਾਈਡ ਪਰਮੇਸ਼ਵਰ ਦੇ ਦਾਸ, ਜਗ੍ਹਾ ਬਜਗ੍ਹਾ ਪ੍ਰਭੂ ਦੇ ਦਾਸ ਪੂਰੀ ਦੁਨੀਆ 'ਚ ਪ੍ਰਚਾਰ ਕਰਨ ਵਾਲੇ ਨੇ, ਔਰ ਕੋਈ ਵੀ ਗੱਲ ਸਾਨੂੰ ਲਾਈਵ ਕਰਕੇ ਇੱਦਾਂ ਨਹੀਂ ਬੋਲ ਦੇਣੀ ਚਾਹੀਦੀ। ਔਰ ਮੇਰਾ ਮੰਨਣਾ ਕਿ ਉਹਨਾਂ ਦੇ ਇਸ ਵਚਨ ਦੇ ਨਾਲ ਜਿਹੜਾ ਉਹਨਾਂ ਨੇ ਸ਼ਬਦ ਇਹ ਬੋਲੇ ਪ੍ਰੋਫਟ ਜੀ ਬਾਰੇ, ਇਹ ਨਹੀਂ ਸੀ ਬੋਲਣੇ ਚਾਹੀਦੇ। ਜੇ ਕੋਈ ਭਰਾ ਦੇ ਵਿੱਚ ਕੋਈ ਐਸੀ ਸਾਨੂੰ ਕਮੀ ਲੱਗਦੀ ਆ, ਘਰ ਵਿੱਚ ਕੋਈ ਕਮੀ ਲੱਗਦੀ ਆ, ਉਸ ਕਮੀ ਨੂੰ ਬਾਜ਼ਾਰ ਦੇ ਵਿੱਚ, ਗਲੀ ਦੇ ਵਿੱਚ ਜਾ ਕੇ ਨਿਸ਼ਾਵਰ ਨਹੀਂ ਕੀਤਾ ਜਾਂਦਾ, ਸਗੋਂ ਘਰ ਦੇ ਵਿੱਚ ਬਹਿ ਕੇ ਉਸ ਚੀਜ਼ ਦਾ ਹੱਲ ਕੱਢਿਆ ਜਾਂਦਾ। ਔਰ ਕਮੇਟੀ ਬਣੀ ਹੋਈ ਆ ਪ੍ਰੋਫਟ ਜੀ ਦੀ, ਬਹੁਤ ਵੱਡੇ ਜਿਹੜੇ ਆਗੂ ਨੇ ਮੇਨ ਉਹ ਬਣੇ ਹੋਏ ਨੇ, ਔਰ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਸੀ।
ਵੱਡੇ ਪ੍ਰਚਾਰਕ ਸੀ।
ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕਦੀ ਵੀ ਸਾਨੂੰ ਕਿਸੇ ਵੀ ਧਾਰਮਿਕ ਆਗੂ ਦੇ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਸਾਡੇ ਕੋਲੋਂ ਕੋਈ ਇੱਦਾਂ ਦੀ ਗਲਤੀ ਹੋ ਵੀ ਜਾਂਦੀ ਆ ਤਾਂ ਉਹਨੂੰ ਘਰ ਬੈਠ ਕੇ ਸੁਲਝਾਓ। ਕਿ ਅਸੀਂ ਹੁਣ ਅਪੋਸਟਲ ਅੰਕੁਰ ਨਰੂਲਾ ਜੀ, ਜਿਨ੍ਹਾਂ ਨੂੰ ਪੂਰੀ ਦੁਨੀਆ ਫੋਲੋ ਕਰਦੀ ਆ, ਪ੍ਰੋਫਟ ਜੀ ਨੂੰ ਪੂਰੀ ਦੁਨੀਆ ਫੋਲੋ ਕਰਦੀ ਆ, ਤੁਸੀਂ ਕੀ ਮਿਸਾਲ ਦੇਣੀ ਚਾਹੁੰਦੇ ਹੋ ਇਹ ਗੱਲ ਬੋਲ ਕੇ ਕਿ ਉਹ ਪਰਸਨ, ਉਹ ਪਰਮੇਸ਼ਵਰ ਦੇ ਦਾਸ ਜਿਹੜੇ ਆ ਉਹ ਗਲਤ ਕਰ ਰਹੇ ਆ? ਸੋ ਮੇਰਾ ਮੰਨਣਾ ਇਹੀ ਆ ਕਿ ਸਾਨੂੰ ਕਦੀ ਵੀ ਕਿਸੇ ਦੇ ਉੱਤੇ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇ ਸਾਨੂੰ ਕੋਈ ਇੱਦਾਂ ਦਾ ਲੱਗਦਾ ਹੈ ਮੈਟਰ ਨੂੰ ਘਰ ਬਹਿ ਕੇ ਸੁਲਝਾਓ ਆਪਸੀ, ਤਾਂ ਕਿ ਤੁਹਾਡੇ ਇਸ ਗੱਲ ਨਾਲ ਬੋਲਣ ਦੇ ਨਾਲ ਬਹੁਤ ਸਾਰੇ ਵਿਸ਼ਵਾਸੀ ਲੋਕ ਇਸ ਗੱਲ ਤੋਂ ਠੋਕਰ ਖਾ ਸਕਦੇ ਆ। ਸੋ ਇਹੀ ਗੱਲਾਂ ਮੈਂ ਬੇਨਤੀ ਕਰਨੀ ਚਾਹਾਂਗਾ, ਔਰ ਸਾਰਿਆਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ ਆਖਦਾ। ਰੱਬ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ।